Please like, share and subscribe. ਨਿੰਮ੍ਹਾ ਹੁੰਦਾ-ਹੁੰਦਾ ਦੀਵਾ ਬੁਝ ਗਿਆ। ਲੰਮੀ ਕਾਲੀ ਸਿਆਲ ਦੀ ਰਾਤ। ਤਬੇਲੇ ਵਰਗਾ ਭਾਂ-ਭਾਂ ਕਰਦਾ ਘਰ। ਹਨੇਰੇ ਵਿੱਚ ਭੱਜੇ ਫਿਰਦੇ ਚੂਹਿਆਂ ਕਾਰਨ ਕਦੇ-ਕਦੇ ਕੋਈ ਭਾਂਡਾ ਖੜਕ ਜਾਂਦਾ। ਇੱਕ ਪਾਸੇ ਬੰਨ੍ਹੀ ਮੱਝ ਦੀਆਂ ਅੱਖਾਂ ਹੀ ਅੱਖਾਂ ਲਿਸ਼ਕਦੀਆਂ ਦਿਸਦੀਆਂ ਸਨ। ਭਾਨੋ ਨੂੰ ਘਰ ਦੀ ਛੱਤ ਆਪਣੇ ਉੱਪਰ ਡਿੱਗਦੀ ਪ੍ਰਤੀਤ ਹੋਈ। ਉਸ ਨੇ ਕੋਲ ਦੇ ਮੰਜੇ ਉੱਤੇ ਨਰੈਣ ਦੀ ਬਾਂਹ ਟੋਹ ਕੇ ਕਿਹਾ, "ਮਖਾਂ ਜੀ, ਸੌਂ ਗਿਆ ਤੂੰ?" "ਨਹੀਂ, ਕੀ ਗੱਲ ਐ?" "ਗੱਲ ਤਾਂ ਕੋਈ ਨਹੀਂ, ਨ੍ਹੇਰੇ ਵਿੱਚ ਊਈਂ-ਊਈਂ ਜਾਣੀ ਮੈਨੂੰ ਭੈਅ ਲੱਗਣ ਲੱਗ ਜਾਂਦੈ।" "ਭੈਅ ਨੂੰ ਵੱਸਦੇ ਘਰਾਂ 'ਚ ਕੀ ਹੁੰਦਾ, ਸੌਂ ਜਾ। ਪਹਿਲਾਂ ਤਾਂ ਮੈਨੂੰ ਵੀ ਨਹੀਂ ਸੀ ਡਰ ਲੱਗਦਾ ਹੁੰਦਾ, ਪਰ ਜਿੱਦਣ ਦਾ।" ਭਾਨੋ ਗੱਲ ਕਹਿੰਦੀ-ਕਹਿੰਦੀ ਰੁਕ ਗਈ। "ਭਾਨੋ, ਇੱਕ ਗੱਲ ਪੁੱਛਾਂ?" ਨਰੈਣ ਨੇ ਆਪਣਾ ਸਾਰਾ ਮੂੰਹ ਨੰਗਾ ਕਰਕੇ ਕਿਹਾ। "ਤੂੰ ਜੀ ਮੈਨੂੰ ਭਾਨੋ ਨਾ ਕਿਹਾ ਕਰ।" "ਕਿਉਂ?" "ਊਈਂ ਬੱਸ ਊਈਂ।" ਭਾਨੋ ਨੇ ਰਜ਼ਾਈ ਨੂੰ ਆਲੇ-ਦੁਆਲਿਓਂ ਦੱਬਦਿਆਂ ਕਿਹਾ। "ਸਰਵਣ ਤੈਨੂੰ ਭਾਨੋ ਆਖਦਾ ਹੁੰਦਾ ਸੀ?" "ਹਾਂ।" "ਮੈਂ ਨਾ ਕਿਹਾ ਕਰਾਂ। ਮਰ ਗਿਆਂ ਦੀਆਂ ਗੱਲਾਂ ਮਰ ਗਿਆਂ ਦੇ ਨਾਲ ਈ ਚਲੀਆਂ ਜਾਣੀਆਂ ਚਾਹੀਦੀਆਂ ਨੇ। ਕਈ ਵਾਰੀ ਤਾਂ ਮੈਨੂੰ ਤੂੰ ਵੀ ਭਾਨੋ ਕੋਈ ਭੂਤ-ਚੜੇਲ ਈ ਲੱਗਦੀ ਐਂ।" "ਬੱਸ ਕੀਤੀ ਭੂਤ-ਚੜੇਲ। ਆਖ ਮੇਰੇ ਸਾਰੇ ਕੰਮ ਤਾਂ ਕਰ ਦਿੰਨੀ ਐਂ, ਪਰ ਜਦੋਂ ਬੁੱਕਲ 'ਚ ਲੈਨਾਂ, ਜਾਣੀ ਖਾਲੀ ਜਿਹੀ ਰਹਿ ਜਾਂਦੀ ਐ। ਤੂੰ ਜਾਣੋ ਕਿਧਰੇ ਹੋਰ ਈ ਚਲੀ ਜਾਂਨੀ ਐਂ।" ਭਾਨੋ ਨੇ ਕੋਈ ਉੱਤਰ ਨਾ ਦਿੱਤਾ। "ਭਾਨੋ, ਜਿਹੜੇ ਨਵੇਂ ਲੀੜੇ ਲਿਆਂਦੇ ਨੇ, ਉਹ ਪਾ ਲਿਆ ਕਰ। ਸੰਦੂਖ ਵਿੱਚ ਕਾਹਦੇ ਲਈ ਰੱਖ ਛੱਡੇ ਨੇ?" "ਜਿਹੜੇ ਮੈਂ ਪਾਏ ਹੋਏ ਨੇ, ਇਹ ਵੀ ਪਾਟੇ ਤਾਂ ਨਹੀਂ ਹਾਲੇ ਕਿਤੋਂ?" "ਭਾਨੋ!" "ਹਾਂ ਜੀ।" "ਤੂੰ ਖੁਸ਼ ਤਾਂ ਹੈਂ ਇੱਥੇ?" "ਜੇ ਦੇਖਿਆ ਜਾਵੇ ਤਾਂ ਮੈਨੂੰ ਇੱਥੇ ਦੁੱਖ ਈ ਭਲਾ ਕਾਹਦਾ? ਮੈਂ ਕਈ ਵਾਰੀ ਦੇਖਿਆ, ਬੜੀ-ਬੜੀ ਰਾਤ ਥਾਈਂ ਤੂੰ ਜਾਗਦੀਓ ਪਈ ਹੁੰਨੀ ਐਂ। ਮੈਂ ਕਿਹਾ ਖ਼ਬਰਨੇ ਕੋਈ ਸੋਚ ਹੋਵੇ। ਨੀਂਦ ਮੈਨੂੰ ਊਈਂ ਥੋੜ੍ਹੀ ਹੋ ਗਈ। ਪਹਿਲੀ ਉਮਰੇ ਬਥੇਰੀ ਸੀ। ਉਹ ਜਗਾਉਂਦਾ ਈ ਹਾਰ ਹੋ ਜਾਂਦਾ।" "ਕੌਣ, ਸਰਵਣ?" "ਹਾਂ, ਉਹ ਉਠਾਉਂਦਾ, ਉੱਠਦੀ ਐਂ ਕਹਿ ਕੇ। ਮੈਂ ਫੇਰ ਸੌਂ ਜਾਂਦੀ। ਹਾਰ ਕੇ ਉਹ ਆਪ ਈ ਚਾਹ ਧਰ ਦਿੰਦਾ।" ਭਾਨੋ: "ਹਾਂ, ਜੇ ਭਲਾ ਹੁਣ ਕਿੱਧਰੋਂ ਸਰਵਣ ਆ ਜਾਵੇ, ਤੂੰ ਮੈਨੂੰ ਛੱਡ ਕੇ ਚਲੀ ਜਾਵੇਂ?" "ਲੈ, ਮਰੇ ਹੋਏ ਵੀ ਕਦੇ ਆਏ ਨੇ? ਹੁਣ ਤਾਂ ਅੱਗੇ ਜਾ ਕੇ ਪੁੱਛੂੰਗੀ ਬਈ ਏਸ ਖਾਤਰ ਵਿਆਹ ਕੇ ਲਿਆਇਆ ਸੀ? ਅੱਗੇ ਕੀ ਬੈਠਾ ਉਹ ਤੈਨੂੰ ਉਡੀਕਦਾ ਹੋਊ। ਉਦੋਂ ਨੂੰ ਖ਼ਬਰਨੇ ਕਿਹੜੀ ਜੂਨ ਲੈ ਚੁੱਕਿਆ ਹੋਊ।" ਭਾਨੋ ਨੂੰ ਇਹ ਗੱਲ ਸੁਣ ਕੇ ਲੱਗਿਆ ਜਿਵੇਂ ਰਾਤ ਦੇ ਸਾਰੇ ਦਾ ਸਾਰਾ ਹਨੇਰਾ ਉਸ ਉੱਤੇ ਆ ਡਿੱਗਿਆ ਹੋਵੇ। ਕੁਝ ਪਲ ਚੁੱਪ ਰਹਿਣ ਤੋਂ ਪਿੱਛੋਂ ਉਸ ਨੇ ਨਰੈਣ ਨੂੰ ਪੁੱਛਿਆ, "ਮਖਾਂ ਜੀ, ਮੈਂ ਤੇਰੇ ਮੰਜੇ 'ਤੇ ਆ ਜਾਂ?" "ਇੱਕ ਸ਼ਰਤ ਉੱਤੇ ਬਈ।" "ਉਦੋਂ ਈ ਨੀ ਸੌਂ ਜੇਂਗੀ? ਮੇਰੇ ਮੰਜੇ ਦਾ ਤਾਂ ਤੈਨੂੰ ਜਿਵੇਂ ਟੂਣਾ ਈ ਐ। ਆਈ ਨੀ ਤੇ ਸੁੱਤੀ ਨੀ। ਤੇਰੇ ਕੋਲ ਆ ਕੇ ਅਸਲ ਵਿੱਚ ਮੈਨੂੰ ਡਰ ਲੱਗਣੋਂ ਹਟ ਜਾਂਦੈ।
ਡਰਨ ਨੂੰ ਕੀ ਤੂੰ ਨਿਆਣੀ ਐਂ?" "ਇਹ ਤਾਂ ਮੈਂ ਵੀ ਸੋਚਦੀ ਆਂ ਬਈ ਡਰਨ ਨੂੰ ਕੀ ਹੁਣ ਮੈਂ ਨਿਆਣੀ ਆਂ।" ਭਾਨੋ ਨੂੰ ਆਥਣੇ ਇੰਨਾ ਚਿਰ ਕਿੱਥੇ ਗਈ ਸੀ? "ਮੈਨੂੰ ਚਾਹ ਚਾਹੀਦੀ ਸੀ। ਜੋਤਾ ਭਰ ਬੈਠਾ ਉਡੀਕਦਾ ਰਿਹਾ। ਮੈਂ ਬਾਹਰ ਕੰਨੀਂ ਗਈ ਸੀ।" "ਇੰਨਾ ਚਿਰ?" "ਉੱਥੇ ਸ਼ਾਮੋ ਮਿਲ ਪਈ ਸੀ ਘੋਨੇਕਿਆਂ ਦੀ। ਉਹ ਵੀ ਮੋਰਾਂ ਆਲਿਆਂ ਦੀ ਆ ਨਾ?" "ਏਨਾ ਹੇਜ ਆ ਮੋਰਾਂ ਆਲੀ ਦਾ, ਉੱਥੇ ਈ ਜਾ ਰਹੂ।" ਨਰੈਣ ਨੇ ਪਾਸਾ ਲੈ ਕੇ ਮੂੰਹ ਦੂਜੇ ਪਾਸੇ ਕਰਦਿਆਂ ਕਿਹਾ। ਨਰੈਣ, ਜਿਸ ਨੂੰ ਹੁਣੇ ਭਾਨੋ ਪੁੱਛ ਰਹੀ ਸੀ, "ਤੇਰੇ ਮੰਜੇ ਉੱਤੇ ਆ ਜਾਂ?" ਇਕ ਦਮ ਕੋਈ ਓਪਰਾ ਬੰਦਾ ਜਾਪਿਆ। ਉਸਨੂੰ ਇਹ ਵੀ ਲੱਗਿਆ ਜਿਵੇਂ ਉਹ ਨਿਰਜਨ ਹਨੇਰੇ ਵਿੱਚ ਉਹ ਕਿਸੇ ਬੇਗਾਨੇ ਆਦਮੀ ਕੋਲ ਪਈ ਹੈ। ਭਾਨੋ ਨੇ ਉੱਠ ਕੇ ਤੇਲ ਪਾ ਕੇ ਦੀਵਾ ਡੰਗ ਲਿਆ। ਦੀਵੇ ਦੇ ਚਾਨਣ ਨੂੰ ਉਸ ਨੂੰ ਪੀੜ੍ਹੇ ਵਿੱਚ ਪਏ ਭਾਂਡੇ ਦਿਸੇ, ਜਿਹੜੇ ਆਥਣੇ ਉਸ ਨੇ ਮਾਂਜ ਕੇ, ਲਿਸ਼ਕਾ ਕੇ ਟਿਕਾਏ ਸਨ। ਸਾਹਮਣੇ ਸੰਦੂਖਾਂ ਕੋਲ ਚਰਖਾ ਪਿਆ ਸੀ, ਜਿਸ ਉੱਤੇ ਬੜੀ ਰਾਤ ਤੱਕ ਉਹ ਕੱਤਦੀ ਰਹੀ ਸੀ। ਖੁਰਲੀ 'ਤੇ ਮੱਝ ਖੜ੍ਹੀ ਸੀ, ਕੌਲੇ ਕੋਲ ਉਸ ਦੀ ਜੁੱਤੀ ਪਈ ਸੀ। ਦੀਵੇ ਦੇ ਚਾਨਣ ਵਿੱਚ ਇਹ ਘਰ ਉਸਨੂੰ ਏਡਾ ਓਪਰਾ ਨਾ ਲੱਗਿਆ। ਉਸ ਨੇ ਮੈਂਹ ਦੀ ਖਾਲੀ ਹੋ ਚੁੱਕੀ ਖੁਰਲੀ ਵਿੱਚ ਕੱਖ ਪਾਏ। ਮੈਂਹ ਦੇ ਪਿੰਡੇ ਉੱਤੇ ਹੱਥ ਫੇਰਿਆ, ਕੱਟੀ ਉੱਤੇ ਡਿੱਗਿਆ ਪਿਆ ਝੁੱਲ ਦਿੱਤਾ। ਫੇਰ ਡੰਗ ਲਿਆ ਦੀਵਾ। ਨਰੈਣ ਨੇ ਖਿਝ ਨੂੰ ਦਬਾਉਂਦਿਆਂ ਕਿਹਾ, "ਮਖਾਂ ਮੈਨੂੰ ਨਾ ਕਦੇ-ਕਦੇ ਜਾਣੀ ਟੇਕ ਜਿਹੀ ਨਹੀਂ ਆਉਂਦੀ।" ਭਾਨੋ ਨੇ ਚੁੱਲ੍ਹੇ ਵਿੱਚ ਸਵੇਰ ਦੀ ਖਾਤਰ ਗੋਹਾ ਦੱਬਦਿਆਂ ਕਿਹਾ। "ਨਾਲੇ ਦਾਣਾ ਭਿਉਣਾ ਭੁੱਲ ਗਈ ਸੀ।" ਭਾਨੋ ਨੇ ਜੂਠ-ਕੂਠ ਵਾਲੇ ਤੌਲੇ ਵਿੱਚ ਦਾਣਾ ਪਾਉਂਦਿਆਂ ਦੱਸਿਆ। "ਤੇਰੇ ਕੁਛ ਰਹਿੰਦਾ ਐ ਚੇਤੇ, ਕਿ ਸਭ ਕੁਝ ਈ ਭੁੱਲ ਜਾਂਦਾ?" ਨਰੈਣ ਨੇ ਪਏ ਨੇ ਹੀ ਆਪਣੇ ਜੂੜੇ ਵਿੱਚੋਂ ਟੁੱਟੇ ਦੰਦਿਆਂ ਵਾਲਾ ਕੰਘਾ ਫੇਰਦਿਆਂ ਜ਼ਰਾ ਚਿੜ ਕੇ ਕਿਹਾ। "ਚੇਤੇ ਨੂੰ ਅੱਗ ਲੱਗਣੀ ਨੂੰ ਖ਼ਬਰ ਨਹੀਂ ਕੀ ਹੋ ਗਿਆ। ਚੇਤਾ ਇੱਥੇ ਹੋਵੇ ਏ ਨਾ, ਇੱਥੇ ਨੂੰ ਹੋਰ ਕੀ ਖੂਹ 'ਚ ਜਾਣਾ। ਦੋ ਮਹੀਨੇ ਹੋ ਗਏ ਨੇ ਤੈਨੂੰ ਦੇਖਦੇ ਨੂੰ, ਮੈਨੂੰ ਤਾਂ ਤੇਰਾ ਕੋਈ ਥੋਹ-ਪਤਾ ਜਿਹਾ ਨਹੀਂ ਲੱਗਦਾ। ਮਖਾਂ ਬਾਪੂ ਦਾ ਪਤਾ ਮੰਗਾਇਆ ਕਿਸੇ ਤੋਂ?" "ਆਹੋ, ਚੰਗਾ ਭਲਾ। ਤੈਨੂੰ ਅਜੇ ਵੀ ਬਾਪੂ ਦਾ ਹੇਜ ਮਾਰਦਾ?" "ਬਾਪੂ ਦਾ ਦਿਲ ਨੀ ਮਾੜਾ, ਜਿੱਦਣ ਦਾ ਡੋਗਰ ਮਰਿਆ, ਉਹਦੀ ਤਾਂ ਜਾਣੀ ਸੁਰਤ ਜਿਹੀ ਨੀ ਟਿਕਾਣੇ। ਜਿਵੇਂ ਕੋਈ ਆਖਦਾ, ਉਵੇਂ ਮਗਰ ਲੱਗ ਜਾਂਦੈ। ਤੈਨੂੰ ਤਾਂ ਦੂਜੀ ਵਾਰ ਵੀ ਵੇਚਣ ਨੂੰ ਫਿਰਦਾ ਸੀ, ਅਜੇ ਤੂੰ ਆਖਦੀ ਏਂ ਦਿਲ ਦਾ ਨੀ ਮਾੜਾ। ਉਸਨੂੰ ਦੀਂਹਦਾ ਸੀ ਬਈ ਭਲਕੇ ਜਦੋਂ ਮੈਂ ਅੱਖਾਂ ਮੀਚ ਗਿਆ, ਇਸ ਦਾ ਕੀ ਬਣੂ? ਸ਼ਰੀਕ ਕੀਹਦੇ ਭਲੇ ਹੁੰਦੇ ਨੇ? ਮੋਰਾਂ ਆਲੀ ਆਲੇ ਅੱਡ ਸੁਨੇਹੇ ਘੱਲਦੇ ਸੀ ਬਈ ਭਾਨੋ ਨੂੰ ਨਹੀਂ ਤਾਂ ਭਲੀ ਪੱਤ ਨਾਲ ਤੋਰ ਦੇ, ਨਹੀਂ ਤਾਂ ਅਸੀਂ ਚੱਕ ਕੇ ਲੈ ਜਾਂਗੇ। ਤਾਂ ਹੀ ਤੇਰੇ ਬਾਪੂ ਨੇ ਸੋਚਿਆ ਵੀ ਓਦੂੰ ਪਹਿਲਾਂ-ਪਹਿਲਾਂ ਪੈਸੇ ਵੱਟ ਲਾਂ। ਨਹੀਂ ਤੈਨੂੰ ਕੀ ਪਤਾ, ਅਸੀਂ ਬੜੇ ਦਸੌਟੇ ਕੱਟੇ ਨੇ। ਮੈਂ ਤਾਂ ਡਰਦੀ ਨ੍ਹੇਰੇ-ਸਵੇਰੇ ਬਾਹਰ ਨਹੀਂ ਸੀ ਨਿਕਲਦੀ ਬਈ ਬਾਪੂ ਬੁੱਢੇ ਨੇ ਕੀ ਕਰ ਲੈਣਾ, ਕੋਈ ਦੋ ਮਾਰੂ ਇਹਦੇ ਗਰਲੱਥ। ਭਰਾਵਾਂ ਵਾਰੀਆਂ ਦੀ ਕਾਹਦੀ ਜੂਨ ਆ ਪਿੰਡਾਂ 'ਚ? ਤੂੰ ਤਾਂ ਕਮਲੀ ਐਂ, ਜਦ ਤਾਈਂ ਤੀਵੀਂ ਦੀ ਆਪਣੀ ਮਰਜ਼ੀ ਨਾ ਹੋਵੇ, ਕੋਈ ਉਸਦੀ ਹਵਾ ਕੰਨੀਂ ਨਹੀਂ ਝਾਕ ਸਕਦਾ।"
ਨਹੀਂ। ਨਹੀਂ, ਤੈਨੂੰ ਬੁਰੇ ਬੰਦਿਆਂ ਦਾ ਨੀਂ ਪਤਾ, ਜਿਹੜੇ ਆਪਣੇ ਸਕੇ ਭਰਾ ਨੂੰ। ਛੱਡ ਪਰ੍ਹੇ ਤੂੰ ਸਾਰਾ ਦਿਨ ਉਹਨਾਂ ਦੇ ਈ ਨਾ ਝੇੜੇ ਲਈ ਬੈਠੀ ਰਿਹਾ ਕਰ। ਕੀ ਕਰਾਂ, ਇਹਨਾਂ ਗੱਲਾਂ ਤਾਂ ਜਾਣੀ ਮੇਰੇ ਹੱਡਾਂ 'ਚ ਈ ਬਹਿ ਗਈਆਂ। ਮੈਂ ਬਥੇਰਾ ਸਮਝਾਉਣੀ ਆਂ ਬਈ ਮਨਾ ਉਹ ਵੇਲਾ ਤਾਂ ਹੁਣ ਹੱਥ ਨੀਂ ਆਉਣਾ। ਰੱਬ ਦਾ ਸ਼ੁਕਰ ਕਰ ਬਈ ਤੂੰ ਕਿਸੇ ਕੰਡੇ-ਵੱਟੇ ਲੱਗੀ ਐਂ। ਭਲਾ ਹੋਵੇ ਏਸ ਦਾ ਜਿਹਨੇ ਕੁਛ ਨੀਂ ਪੁੱਛਿਆ ਤੇ ਬਾਰ ਖੋਲ੍ਹਤਾ। ਚੰਗਾ ਹੁਣ ਸੌਂ ਜਾ। ਮਖਾਂ ਜਿਹੜੀ ਗੱਲ ਤੈਨੂੰ ਚੰਗੀ ਨਾ ਲੱਗੇ ਤੂੰ ਆਖ ਦਿਆ ਕਰ ਜੀ, ਮੇਰੀ ਤਾਂ ਸੁਰਤ ਜਿਹੀ ਨੀਂ ਟਿਕਾਣੇ। ਭਾਨੋ: ਹਾਂ। ਹਾਂ, ਜਿਹੜੀ ਕਦੇ-ਕਦੇ ਦਾਰੂ ਦੀ ਘੁੱਟ ਜਿਹੀ ਪੀ ਲੈਨਾਂ, ਉਸ ਕਰਕੇ ਚਿੱਟੇ ਵਾਲ ਆ ਗਏ। ਊਂ ਉਮਰ ਤਾਂ ਮੇਰੀ ਏਡੀ ਬਹੁਤੀ ਨੀਂ। ਤੂੰ ਸੋਚਦੀ ਹੋਵੇਂਗੀ ਖ਼ਬਰਨੀ। ਨਹੀਂ ਭਾਈ ਦੀ ਸਹੁੰ, ਮੇਰੇ ਚਿੱਤ 'ਚ ਨੀਂ ਇਹ ਗੱਲ ਕਦੇ ਆਈ। ਨਾਲੇ ਧੌਲੇ ਤਾਂ ਅੱਜ-ਕੱਲ੍ਹ ਊਈਂ ਠਰਕੇ ਫਿਰਦੇ ਆ, ਨਿੱਕੀਆਂ-ਨਿੱਕੀਆਂ ਕੁੜੀਆਂ ਦੇ ਵੀ ਆ ਜਾਂਦੇ ਆ। ਭਾਨੋ: ਹਾਂ, ਆਥਣੇ ਇੱਕ ਬਾਜ਼ੀਗਰਨੀ ਬਾਜ਼ੀਆਂ ਜਿਹੀਆਂ ਵੇਚਦੀ ਫਿਰਦੀ ਸੀ, ਮਿੱਟੀ ਦੀਆਂ। ਆਹੋ, ਤੂੰ ਲੈ ਲੈਣੀਆਂ ਸੀ। ਆਪਣੇ ਕੌਣ ਆ ਬਾਜ਼ੀਆਂ ਨਾਲ ਖੇਡਣ ਵਾਲਾ, ਨਹੀਂ ਤਾਂ ਹੋਜੂ। ਭਾਨੋ ਨੇ ਕੋਈ ਜਵਾਬ ਨਾ ਦਿੱਤਾ। ਭਾਨੋ: ਹਾਂ, ਤੇਰਾ ਦਿਲ ਨੀਂ ਕਰਦਾ ਬਈ ਤੇਰਾ ਕੋਈ ਜਵਾਕ ਹੋਵੇ? ਜਦੋਂ। ਜਦੋਂ ਉਹ ਮਰਿਆ ਸੀ ਤਾਂ ਮੇਰਾ ਬੜਾ ਚਿੱਤ ਕੀਤਾ ਸੀ ਬਈ ਨਿੱਕੀ-ਮੋਟੀ ਉਸ ਦੀ ਕੋਈ ਨਿਸ਼ਾਨੀਓਂ ਈ ਹੁੰਦੀ, ਜਿਹਦੇ ਸਹਾਰੇ ਮੈਂ ਆਪਣੇ ਦਿਨ ਕੱਟ ਲੈਂਦੀ। ਓਦੂੰ ਪਿੱਛੋਂ। ਓਦੂੰ ਪਿੱਛੋਂ? ਭਾਨੋ: ਓਦੋਂ ਦੀ ਨੀਂ, ਮੈਂ ਹੁਣ ਦੀ ਗੱਲ ਕਰਦਾਂ। ਤੇਰਾ ਜੀਅ ਕਰਦਾ ਤਾਂ ਰੱਬ ਕਰੇ ਜ਼ਰੂਰ ਹੋ-ਜੇ। ਊਂ ਮੈਨੂੰ ਲੱਗਦੈ ਜਿੱਦਣ ਦਾ ਉਹ ਮਰਿਆ, ਮੇਰਾ ਤਾਂ ਜਾਣੀ ਅੰਦਰ ਈ ਸੁੱਕ ਗਿਆ। ਹੁਣ ਉੱਥੇ ਕੀ ਪੁੱਟਣਾ ਏ? ਰੱਬ ਸਭ ਲੋਟ ਕਰਦੂ, ਬੱਸ ਤੂੰ ਦਗ਼ਾ ਨਾ ਦਈਂ। ਦਗ਼ਾ ਦੇ ਕੇ ਮੈਂ ਕਿਹੜੇ ਖੂਹ 'ਚ ਜਾਣਾ, ਨਾ ਅੱਗਾ ਨਾ ਪਿੱਛਾ। ਤੀਵੀਂ ਦਾ ਕੀ ਹੁੰਦਾ, ਅੱਗਾ-ਪਿੱਛਾ ਬਣਾਉਣਾ ਤਾਂ ਆਈ ਘੜੀ 'ਚ ਬਣਾ ਲੈਂਦੀ ਐ। ਦੋ ਮਹੀਨਿਆਂ ਤੋਂ ਪਹਿਲਾਂ ਮੈਨੂੰ ਕਿਹੜਾ ਤੂੰ ਜਾਣਦੀ ਸੀ? ਇੱਕ ਪਲ ਭਾਨੋ ਦਾ ਜੀਅ ਕੀਤਾ ਕਹਿ ਦੇਵੇ, ਉਹ ਤੀਵੀਆਂ ਹੋਰ ਹੁੰਦੀਆਂ ਨੇ, ਪਰ ਫਿਰ ਉਸਨੂੰ ਲੱਗਿਆ ਖ਼ਬਰਨੀ ਉਹ ਮੇਰੇ ਵਰਗੀਆਂ ਈ ਹੁੰਦੀਆਂ ਹੋਣ ਤੇ ਉਹ ਚੁੱਪ ਕਰ ਗਈ। ਭਾਨੋ: ਹਾਂ, ਗੁੱਸੇ ਹੋ ਗਈ? ਨਹੀਂ, ਗੁੱਸੇ ਕਾਹਦੇ ਨਾਲ ਹੋਣਾ ਏ? ਮੇਰੇ ਨਾਲ? ਨਹੀਂ, ਮਖਾਂ ਜੀ ਰਲੀ 'ਚ ਮੇਰੀ ਪਾਈਆ ਕੁ ਥੰਧਾ ਮੰਗਦੀ ਸੀ। ਆਖਦੀ ਸੀ ਮੁੰਡਾ ਬਿਮਾਰ ਐ, ਦਵਾਈ ਵਿੱਚ ਪਾਉਣੈ। ਤੂੰ ਦੇ ਦਿੰਦੀ ਫਿਰ। ਮੈਂ ਕਿਹਾ ਪੁੱਛ ਕੇ ਦਊਂਗੀ। ਭਾਨੋ: ਇਹ ਘਰ ਹੁਣ ਤੇਰਾ ਈ ਐ, ਜਿਵੇਂ ਮਰਜ਼ੀ ਕਰ ਲਿਆ ਕਰ। ਸਰਬਨ ਨੇ ਤਾਂ ਆਪ ਮੈਨੂੰ ਕਦੇ ਕਿਸੇ ਗੱਲੋਂ ਨਹੀਂ ਸੀ ਰੋਕਿਆ, ਪਰ ਤੇਰਾ ਜੀ ਮੈਨੂੰ ਕੁਛ ਪਤਾ ਜਿਹਾ ਨਹੀਂ ਸੀ, ਮੈਂ ਕਿਹਾ ਖ਼ਬਰੇ। ਭਾਨੋ, ਨਰੈਣ ਨੇ ਆਕੜ ਕੇ ਕਿਹਾ। ਹਾਂ ਜੀ। ਭਾਨੋ ਨੇ ਸਹਿਮ ਕੇ ਮਸਕੀਨ ਜਿਹੀ ਆਵਾਜ਼ ਵਿੱਚ ਕਿਹਾ। ਚੰਗਾ ਆਖਦਿਆਂ ਭਾਨੋ ਨੇ ਦੀਵੇ ਉੱਤੇ ਫੂਕ ਮਾਰ ਦਿੱਤੀ ਤੇ ਟੋਂਦੀ-ਟੋਂਦੀ ਹਨੇਰੇ ਵਿੱਚ ਹੀ ਆਪਣੇ ਮੰਜੇ ਉੱਤੇ ਆ ਢੋਈ ਹੋਈ। ਫਿਰ ਉਹਨੂੰ ਚੇਤਾ ਆਇਆ, ਛੋਟੀ ਹੁੰਦੀ ਨੂੰ ਮਾਂ ਆਖਦੀ ਹੁੰਦੀ ਸੀ, ਦੀਵੇ ਨੂੰ ਫੂਕ ਮਾਰ ਕੇ ਨੀਂ ਬੁਝਾਈਦਾ, ਮਾੜਾ ਹੁੰਦੈ।